ਸਭ ਕੁਝ ਦਿਨਾਂ ਬਾਅਦ 1984 ਦੇ ਸਿੱਖ ਕਤਲੇਆਮ ਦੇ 42 ਸਾਲ ਪੂਰੇ ਹੋ ਗਏ, ਕੌਮ ਅੱਜ ਤੱਕ ਇਨਸਾਫ ਨਹੀਂ ਲੈ ਸਕੀ। ਕਿਹਦੀ ਗਲਤੀ ਮੰਨਦੇ ਹੋ?
ਇਹ ਸਾਡੀ ਲੀਡਰਸ਼ਿਪ ਦੀ ਗਲਤੀ ਹੈ ਜੀ, ਜਿਨ੍ਹਾਂ ਨੇ 15 ਸਾਲ ਸਰਕਾਰ ਚਲਾ ਕੇ, 15 ਸਾਲ ਜਿਹੜੀ ਹੈ ਕੋਲੀਸ਼ਨ ਦੇ ਵਿੱਚ ਬੈਠ ਕੇ ਸੈਂਟਰ ਦੀ ਗਵਰਨਮੈਂਟ ਦੇ ਨਾਲ ਤੇ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਆ ਅਸਮਰੱਥ ਰਹੀ ਹੈ। ਇਹ ਸਾਡੀ ਨਿਕੰਮੀ ਤੇ ਨਕਾਰਾ ਲੀਡਰਸ਼ਿਪ ਸੀ, ਜਿਹਦੀ ਵਜ੍ਹਾ ਕਰਕੇ 40 ਸਾਲ ਤੋਂ, 42 ਸਾਲ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ।
ਸਿੰਘ ਸਾਹਿਬ, ਹਮੇਸ਼ਾ ਬੰਦੀ ਸਿੰਘਾਂ ਦੇ ਨਾਂ ਤੇ ਸਿਆਸਤ ਕਿਉਂ ਹੁੰਦੀ ਹੈ, ਜਦ ਕਿ ਹੋ ਕੁਝ ਵੀ ਨਹੀਂ ਰਿਹਾ?
ਬੰਦੀ ਸਿੰਘ ਉਦੋਂ ਹੀ ਯਾਦ ਆਉਂਦੇ ਆ ਜਦੋਂ ਅਸੀਂ ਸੱਤਾ ਤੋਂ ਬਾਹਰ ਹੁੰਦੇ ਆ। ਜਦੋਂ ਸੱਤਾ ਸਾਨੂੰ ਮਿਲ ਜਾਂਦੀ ਹੈ, ਫਿਰ ਬੰਦੀ ਸਿੰਘ ਜਿਹੜੇ ਆ ਉਹ ਸਾਨੂੰ ਭੁੱਲ ਜਾਂਦੇ ਆ। ਬਲਕਿ ਉਦੋਂ ਅਸੀਂ ਇਹ ਕਹਿੰਦੇ ਆ ਕਿ ਇਹ ਪੰਜਾਬ ਨਹੀਂ ਆਉਣੇ ਚਾਹੀਦੇ, ਜੇ ਪੰਜਾਬ ਆਉਂਦੇ ਆ ਤੇ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ। ਇਹ ਸਾਡੀ ਲੀਡਰਸ਼ਿਪ ਦਾ ਦੋਹਰਾ ਜਿਹੜਾ ਕਿਰਦਾਰ ਹੈ ਜਿਹੜਾ ਸਾਹਮਣੇ ਆਉਂਦਾ ਹੈ। ਧਰਮੀ ਫੌਜੀ ਹੋਏ, ਬੰਦੀ ਸਿੰਘ ਹੋਏ, ਇਹ ਸਿਰਫ ਉਦੋਂ ਯਾਦ ਆਉਂਦੇ ਆ ਜਦੋਂ ਸੱਤਾ ਤੋਂ ਵਿਹੂਣੇ ਹੁੰਦੇ ਆ, ਸੱਤਾ ਤੋਂ ਅਸੀਂ ਪਾਸੇ ਹੁੰਦੇ ਆ। ਸੱਤਾ ਦੇ ਵਿੱਚ ਰਹਿੰਦੇ ਆ ਨਾ ਧਰਮੀ ਫੌਜੀ ਯਾਦ ਆਉਂਦੇ ਆ, ਨਾ ਬੰਦੀ ਸਿੰਘ ਯਾਦ ਆਉਂਦੇ ਆ, ਨਾ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹ ਯਾਦ ਆਉਂਦੇ ਆ, ਨਾ ਜੋਧਪੁਰ ਦੇ ਜਿਹੜੇ ਕੈਦੀ ਯਾਦ ਆਉਂਦੇ ਆ। ਕੁਛ ਯਾਦ ਨਹੀਂ ਆਉਂਦਾ ਇਹਨਾਂ ਨੂੰ। ਸਿਰਫ ਤੇ ਸਿਰਫ ਜਦੋਂ ਸੱਤਾ ਤੋਂ ਇਹ ਪਾਸੇ ਹਟ ਜਾਂਦੇ ਨੇ, ਕੁਰਸੀ ਛਿਣ ਜਾਂਦੀ ਹੈ, ਫਿਰ ਇਹ ਪੰਥਕ ਮੁੱਦੇ ਜਿਹੜੇ ਆ ਉਹਨੂੰ ਉਭਾਰਦੇ ਆ। ਉਦੋਂ ਬੰਦੀ ਸਿੰਘ ਵੀ ਚੇਤੇ ਆ ਜਾਂਦੇ ਆ, ਉਦੋਂ ਧਰਮੀ ਫੌਜੀ ਵੀ ਚੇਤੇ ਆ ਜਾਂਦੇ ਆ, ਉਦੋਂ ਜੋਧਪੁਰ ਦੇ ਜਿਹੜੇ ਕੈਦੀ ਉਹ ਵੀ ਚੇਤੇ ਆ ਜਾਂਦੇ ਆ, ਉਦੋਂ ਪੰਥਕ ਇਸ਼ੂ ਜਿਹੜੇ ਆ ਉਹ ਸਾਰੇ ਜਿਹੜੇ ਆ ਉਹ ਬ੍ਰੇਨ ਦੇ ਵਿੱਚ ਜਾਗਰਤ ਹੋ ਜਾਂਦੇ ਆ। ਤਾਂ ਮੈਂ ਸਮਝਦਾ ਕਿ ਇਹ ਸੱਤਾ ਦੀ ਲਾਲਸਾ ਹੈ, ਹੋਰ ਕੁਝ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਹਾਊਸ ਦੀ ਚੋਣ ਨੂੰ ਲੈ ਕੇ ਤੁਹਾਡਾ ਕੀ ਅਗਲਾ ਰਣਨੀਤੀ ਕੀ ਰਹੇਗੀ?
ਮੈਂ ਪਹਿਲਾਂ ਦੱਸਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ ਕੋਈ ਸਾਡੀ ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਵਿਵਸਥਾ ਹੈ, ਤਾਂ ਹੈ ਨਹੀਂ ਕਿ ਪ੍ਰਧਾਨ ਨੇ ਫੈਸਲਾ ਕਰ ਲਿਆ, ਮਰ ਜਾ ਚਿੜੀਏ ਤੇ ਮਰ ਗਈ ਤੇ ਜਿਉਂ ਪਾ ਚਿੜੀਏ ਤੇ ਜਿਉਂ ਪਈ। ਪਾਰਟੀ ਪਲੇਟਫਾਰਮ ਤੇ ਜਿਹੜਾ ਵੀ ਫੈਸਲਾ ਹੋਊਗਾ, ਪਾਰਟੀ ਪਲੇਟਫਾਰਮ ਤੇ ਹੋਊਗਾ।
3.5 ਸਾਲਾ ਸ਼ਤਾਬਦੀ ਆ ਰਹੀ, ਤੁਹਾਡੇ ਵੱਲੋਂ ਕੋਈ ਸ਼ਤਾਬਦੀ ਨੂੰ ਲੈ ਕੇ ਸਮਾਰੋਹ, ਕੋਈ ਪ੍ਰੋਗਰਾਮ ਰੱਖੇ ਗਏ?
ਬਿਲਕੁਲ ਜੀ, ਅਸੀਂ ਇਹੋ ਕੋਸ਼ਿਸ਼ ਕਰ ਰਹੇ ਹਾਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ 300 350 ਸਾਲਾ ਸ਼ਹੀਦੀ ਜਿਹੜੀ ਸ਼ਤਾਬਦੀ ਆ ਰਹੀ ਹੈ, ਪੰਥ ਮਨਾ ਰਿਹਾ, ਰਲ ਮਿਲ ਕੇ ਮਨਾਉਣੀ ਚਾਹੀਦੀ ਹੈ ਔਰ ਕੁਝ ਐਸਾ ਇਹ ਸ਼ਤਾਬਦੀ ਛਾਪ ਛੱਡ ਕੇ ਜਾਵੇ ਜਿਹਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਵੇ। ਇਹ ਸਾਡੀਆਂ ਸੰਸਥਾਵਾਂ ਨੂੰ ਯਤਨ ਕਰਨੇ ਚਾਹੀਦੇ।
ਸ਼ਤਾਬਦੀਆਂ ਅਨੇਕਾਂ ਹੀ ਮਨਾਈ ਜਾਂਦੇ ਆ, ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਉਲੀਕੇ ਜਾਂਦੇ ਨੇ, ਪਰ ਜੇਕਰ ਦੇਖਿਆ ਜਾਵੇ ਤਾਂ ਬਾਣੀ ਤੇ ਵੰਡ ਜੋੜਨ ਵਾਸਤੇ ਘੱਟ ਹੀ ਉਪਰਾਲੇ ਨੇ, ਜ਼ਿਆਦਾ ਘੱਟ ਹੀ ਜੋੜਦੇ ਨੇ, ਖਰਚ ਜ਼ਿਆਦਾ ਕੀਤਾ ਜਾਂਦਾ ਹੈ, ਸਮਾਰੋਹ ਜ਼ਿਆਦਾ ਕੀਤੇ ਜਾਂਦੇ ਨੇ, ਪਰ ਜੁੜਦੇ ਘੱਟ ਨੇ।
ਜਦੋਂ ਅਸੀਂ ਸ਼ਤਾਬਦੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਮਨ 'ਚ ਰੱਖ ਕੇ ਉਲੀਕਾਂਗੇ ਕਿ ਅਸੀਂ ਪੰਥ ਦਾ ਪ੍ਰਚਾਰ ਕਰਨਾ ਹੈ, ਪੰਥ ਦਾ ਪ੍ਰਸਾਰ ਕਰਨਾ ਹੈ, ਤਾਂ ਹਮੇਸ਼ਾ ਸ਼ਤਾਬਦੀਆਂ ਦੇ ਸਮਾਗਮ ਜਿਹੜੇ ਨੇ ਉਹ ਸਾਰਥਕ ਨਿਕਲਦੇ ਨੇ। ਪਰ ਜਦੋਂ ਇਹ ਸੋਚ ਲਿਆ ਜਾਂਦਾ ਹੈ ਕਿ ਇਹਨਾਂ ਸਮਾਗਮਾਂ ਦੇ ਰਾਹੀਂ ਅਸੀਂ ਕਿਸੇ ਨੂੰ ਪੋਲੀਟੀਕਲ ਮਾਈਲੇਜ ਦੇਣੀ ਹੈ, ਤੇ ਉਦੋਂ ਫਿਰ ਸ਼ਤਾਬਦੀਆਂ ਦੇ ਸਮਾਗਮ ਜਿਹੜੇ ਨੇ ਉਹ ਫਲਾਪ ਹੋ ਜਾਂਦੇ ਨੇ।
ਦਮਦਮੀ ਟਕਸਾਲ ਦੇ ਮੁਖੀ ਜਿਹੜੇ ਅਮਰੀਕ ਸਿੰਘ ਅਜਨਾਲਾ ਹੈ, ਉਹਨਾਂ ਨੇ ਐਸਜੀਪੀਸੀ ਵੱਲੋਂ ਜਿਹੜੇ ਕੱਢੇ ਜਾ ਰਹੇ ਨਗਰ ਕੀਰਤਨ, ਸ਼ਤਾਬਦੀ ਮਨਾਈ ਜਾ ਰਹੀ ਹੈ, ਪੰਜਾਬ ਦੇ ਉਹਦਾ ਵਿਰੋਧ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ।